ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। King Cheema double ਜੀ ਦੀ ਇੱਕੀ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਣਾ ਸ਼ੇਰ ਰੀਪੂ ਚੀਮਾ ਪਟਾਕੇ ਲੈ ਕੇ ਆਇਆ, ਠੀਕ ਹੈ। ਤੇ ਕੀਰਤ ਕੀਰਤ ਚੀਮਾ ਬੈਠੀ ਹੈ ਤੇ ਰੀਪੂ ਚੀਮਾ ਆਪਣਾ ਆਏ, ਠੀਕ ਹੈ। ਤੇ ਲੈ ਕੇ ਆਏ ਆ ਪਟਾਕੇ। ਤੇ ਇਹ ਰੀਪੂ ਕਹਿੰਦਾ ਮੈਂ ਆਪਣੇ ਪਟਾਕੇ ਵਿਖਾਣੇ ਆ ਚੈਨਲ ਤੇ। ਤੇ ਇੱਕ ਆਪਣਾ ਰੀਪੂ ਚੀਮਾ ਦੇ ਨਾਂ ਤੇ ਪੇਜ ਹੈ, ਠੀਕ ਹੈ ਜੀ, ਫੇਸਬੁੱਕ ਤੇ, ਉਹਨੂੰ ਫੋਲੋ ਜ਼ਰੂਰ ਕਰਿਓ। ਤੇ YouTube ਤੇ King Cheema double zero ਇੱਕੀ, ਠੀਕ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ, ਠੀਕ ਹੈ। ਤੇ ਹੁਣ ਇਹ ਕਹਿੰਦਾ ਮੈਂ ਆਪਣੇ ਪਟਾਕੇ ਦਿਖਾਉਣੇ ਆ, ਤੇ ਦਿਖਾ ਵੀ ਮਿੱਤਰਾ।
ਆ ਵੀ ਮੇਰਾ ਹੈ।
ਹੂੰ, ਸ਼ਾਰਟ।
ਹਾਂ, ਸ਼ਾਰਟ ਮੇਰੇ ਆ, ਆ ਵੀ ਮੇਰਾ ਹੈ।
ਹੂੰ।
ਆ ਡੰਬਲ ਵੀ ਮੇਰਾ ਹੈ।
ਅੱਛਾ।
ਤੇ ਆ
ਉੱਚੀ ਬੋਲ ਪੁੱਤ ਮਾੜਾ ਜਿਹਾ।
ਆ ਡੰਬਲ ਵੀ ਮੇਰਾ, ਆ ਵੀ ਮੇਰੇ, ਆ ਵੀ ਮੇਰਾ ਹੈ।
ਹੂੰ।
ਹਮ, ਆ ਵੀ ਮੇਰਾ ਅਨਾਰ। ਆ ਅਨਾਰ ਵੀ ਮੇਰਾ, ਬੀੜੀ ਬੰਬ ਵੀ ਮੇਰਾ, ਆ ਵੀ, ਆ ਵੀ ਤੇ ਆ ਵੀ ਮੇਰਾ, ਆ ਵੀ ਮੇਰਾ ਹੈ।
ਅੱਛਾ।
ਆ ਚਕਰੀ ਵੀ ਮੇਰੀ ਹੈ, ਆ ਪੋਪਟ ਵੀ ਮੇਰੇ ਹੈ।
ਹੂੰ।
ਉਹ ਮੁਰਗਾ ਬੰਬ ਵੀ ਮੇਰਾ ਹੈ। ਤੇ ਆ ਇਹ ਰਾਕੇਟ ਹੈ, ਸਭ ਤੋਂ ਤਗੜੇ ਰਾਕੇਟ ਉੱਤੇ ਜਾ ਕੇ।
ਨਹੀਂ, ਆ ਆ ਤੇ ਤੁਹਾਡੇ ਮਿਕਸ ਨਹੀਂ ਹੈਗੇ ਯਾਰ।
ਕਿਹੜੇ?
ਆ ਬੀੜੀ ਬੰਬ ਜਿਹੜੇ ਆ, ਇਹ ਦੋਨਾਂ ਦੇ ਤੁਹਾਡੇ ਭੈਣ ਭਰਾ ਦੇ
ਹਾਂ, ਇਹ ਸਾਡੇ ਦੋਨਾਂ ਦੇ ਮਿਕਸ ਹੈ।
ਹਿੱਸੇਦਾਰ ਚ।
ਹਾਂ।
ਅ, ਚੱਲ ਕੀਰਤਨ, ਤੂੰ ਦੱਸ ਪੁੱਤ,
ਹੂੰ।
ਤੂੰ ਦੱਸ,
ਇੱਕ
ਉੱਚੀ ਬੋਲਣਾ ਥੋੜਾ ਜਿਹਾ।
ਠੀਕ ਹੈ, ਠੀਕ ਹੈ। ਇੱਕ ਆ ਮੇਰਾ ਸਕਾਈ ਸ਼ਾਟ।
ਹੂੰ।
ਇੱਕ ਆ ਮੇਰੀ ਚੱਕਲੀ।
ਚਕਲੀ, ਠੀਕ ਹੈ, ਚਕਲੀ।
ਚੱਕਲੀ।
ਹੋਰ?
ਇੱਕ ਆ ਸਾਡੇ ਦੋਨਾਂ ਦਾ।
ਅੱਛਾ।
ਇਹ ਮੈਂ ਚਲਾਏ ਹੋਏ ਆ ਪਾਪਾ।
ਆ ਪੋਪਟ ਬੰਬ ਮੇਰੇ।
ਕਿਹੜੇ ਬੰਬ?
ਗੰਡੇ ਬੰਬ।
ਨਹੀਂ, ਪਹਿਲਾਂ ਕੀ ਕਿਹਾ ਸੀ?
ਪੋਪਟ।
ਹੈਂ?
ਪੋਪਟ।
ਪੋਗਤੇ, ਠੀਕ ਹੈ। ਹੋਰ?
ਇਹ ਇੱਕ ਇੱਕ ਆ ਚੱਕਲੀ ਜਿਹੜੀਆਂ ਛੁੱਲੀਆਂ ਦੀਆਂ ਨੇ।
ਇਹ ਮੇਰੀ ਵੀ ਹੈ।
ਠੀਕ ਹੈ, ਜਿਹੜੇ ਆਪਣੇ ਹੱਥ ਨਾਲ ਐਂ ਘੁਮਾ ਕੇ ਚਲਾਉਂਦੇ ਹੁੰਦੇ ਆ ਨਾ, ਕਿੱਦਾਂ ਚਲਾਈਦੇ ਆ ਕੀਤੇ ਇਹ?
ਇਹ ਛੰਮ ਛੰਮ ਛੰਮ।
ਬਈ ਤੂੰ ਚੋਂ।
ਮੈਂ ਵੀ ਚਲਾਉਂਗਾ।
ਕੀਰਤ, ਕਿਵੇਂ ਚਲਾਈਦੇ ਆ ਇਹ?
ਇਹਨੂੰ ਪਹਿਲਾਂ ਬਾਲ ਕੱਢੋ ਲਿਫਾਫੇ ਤੋਂ।
ਨਹੀਂ, ਬਾਹਰ ਹੁਣ ਨਹੀਂ ਕੱਢਣਾ, ਉਹ ਕੱਲ੍ਹ ਨੂੰ ਕੱਢਾਂਗੇ ਆਪਾਂ।
ਠੀਕ ਹੈ, ਬਾਲ।
ਚਲਾਈਦੇ ਕਿੱਦਾਂ ਹੈ? ਅੱਗ ਲਾ ਕੇ ਇਹਨੂੰ ਕਿਵੇਂ ਹੱਥ ਘੁਮਾਈਦਾ ਆ?
ਪਹਿਲਾਂ ਇਹਨੂੰ ਬਾਲ ਕੱਢੋ ਚੱਕੀ ਤੋਂ।
ਕੀਰਤ, ਹੱਥ ਕਿਵੇਂ ਘੁਮਾਈਦਾ?
ਤੇ
ਹਮ, ਠੀਕ ਆ। ਹੋਰ ਕਿਹੜੇ ਆ? ਚੱਲ ਬੰਬ ਪਟਾਕੇ ਦੱਸ ਆਪਣੇ, ਹੋਰ ਕਿਹੜੇ ਕਿਹੜੇ ਆ?
ਓਕੇ ਓਕੇ।
ਲੈ ਹਾਂ ਬੋ।
ਹੋਰ ਕਿਹੜੇ ਰਹਿ ਗਏ ਤੇਰੇ?
ਹੋਰ
ਹੂੰ।
ਇੱਕ ਆ ਮੇਰੀ।
ਹੂੰ।
ਇਹ ਆਪਣੇ ਦੋਨਾਂ ਦੇ।
ਇਹ ਸਾਡੇ ਦੋਨਾਂ ਦੇ।
ਹੂੰ।
ਹਾਂਜੀ।
ਇੱਕ ਆ ਕੀ ਆ?
ਆ ਇਹ ਵੀ ਅਨਾਰ ਬੰਬ, ਇਹ ਚੜਚੜ ਹੈ।
ਇੱਕ ਚਿਲਚਿਲ
ਚਿੜ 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 ਇਹ ਤੁਹਾਡੇ ਦੋਨਾਂ ਦੀ ਆ।
ਇਹ ਵੱਡੇ ਚੜਚੜ ਹੈ।
ਵਹਾਈ ਕਿੱਦਾਂ ਦੇ ਆ ਰੀਪੂ? ਹੂੰ, ਕਾਫੀ ਵੱਡੇ ਆ।
ਆ ਕਿਹੜੀ ਆ?
ਰੀਪੂ, ਜਿਹੜੇ ਤੂੰ ਆਲੂ ਬੰਬ ਕਹਿੰਦਾ, ਦਿਖਾਈ ਆਲੂ ਬੰਬ ਕਿਹੜਾ ਜਿਹੜਾ ਤੂੰ
ਇਹ ਆਲੂ ਬੰਬ ਹੈ। ਇਹ ਇਹ ਤਗੜੇ ਆਲੂ ਬੰਬ ਹੈ। ਇਹ ਰੰਗ ਬਰੰਗੇ ਆਲੂ ਬੰਬ ਹੈ। ਇੱਕ ਦੂਜੇ
ਤੇਰਾ ਇੱਕ ਇੱਕ ਜਿਹੜਾ ਇਦੋਂ ਵੀ ਵੱਡਾ ਚੱਕੀ ਫਿਰਦਾ ਹੈ,
ਇਹ ਉਹ ਆ ਸੀ।
ਦਿਖਾਈ ਉਹ ਕਿਵੇਂ ਦਾ। ਉਹ ਤੇਰਾ ਭਲਾ ਹੋ ਜੇ ਓਏ, ਇਹ ਤੂੰ ਚਲਾ ਲੇਂਗਾ ਰੀਪੂ ਏਡੇ ਏਡੇ ਓਏ?
ਇੱਕ ਆ ਨਿੱਕੇ ਹੈ। ਇਹ ਮੈਂ ਤਾਂ ਨਹੀਂ ਚਲਾ ਸਕਦਾ।
ਹਾਂ, ਹੋਰ ਕੌਣ ਚਲਾਊ?
ਮੰਮਾ।
ਮੰਮਾ।
ਅੱਛਾ,
ਆ ਚਲਾਉਂਗਾ ਮੈਂ ਨਿੱਕੇ।
ਤੂੰ ਕਿਹੜੇ ਚਲਾਏਂਗਾ? ਇਹ ਕਿਹੜੇ ਦਿਖਾਈ,
ਇਹ ਵੀ ਰੰਗ ਬਰੰਗੇ ਆ ਪਰ ਇਹ ਨਿੱਕੇ ਆ।
ਮੇਰੇ ਤਾਂ ਪਾਪਾ, ਮੇਰੇ ਵੀ ਰੱਖ ਦੇ।
ਵਿਖਾਈ ਕਿਵੇਂ ਦੇ ਆ, ਦੱਸਦਾ ਪੁੱਤ। ਉਹ ਆਪਾਂ ਪਟਾਕੇ ਵੇਖ ਲਈਏ, ਉਹ ਵੀਰੇ ਕੋਲ ਕਿਹੜੇ ਆ।
ਇਹ ਨਿਕਲਦੇ ਹੀ ਨਹੀਂ।
ਉਹ ਬੰਦ, ਉੱਪਰ ਟੇਪ ਲੱਗੀ ਹੋਣੀ ਹੈ ਰੀਪੂ। ਚੱਲ ਕੋਈ ਨਹੀਂ, ਰਹਿਣ ਦੇ, ਕੋਈ ਗੱਲ ਨਹੀਂ।
ਤੇ ਹਾਂਜੀ ਆ
ਮੇਰੇ ਮੇਰੇ
ਚੱਲ ਖੋਲ ਲੈ, ਖੋਲ ਦੇ। ਤੂੰ ਦੱਸ ਉਹਨਾਂ ਚਿਰ ਕਿਹੜੇ ਆ ਕੀਤੇ
ਇੱਕ ਮੇਰੇ ਆ ਮੈਂ ਚਲਾ ਲੈਣਾ। ਇਹ ਨਾਲ ਬੰਬੂ ਨੂੰ ਪਹਿਲਾਂ ਬਾਹਰ ਕੱਢੋ, ਫਿਰ ਆਪਾਂ ਇਹਨੂੰ ਥੋੜੀ ਅੱਗ ਲਾ ਕੇ ਭੱਜ ਲੈਂਦੇ ਹੁੰਦੇ ਆ।
ਕਿਹੜੇ? ਅੱਛਾ, ਅਨਾਰ ਆ।
ਆ ਦੇਖੋ, ਪਿੱਛੇ ਨੀਚੇ ਵੀ ਇਹਦੀ ਨੀਚੇ ਵੀ।
ਹੂੰ, ਉਹ ਅਨਾਰ ਬਹੁਤ ਵੱਡਾ ਨਾ ਕੀਰਤ, ਆਹ ਵਾਲਾ।
ਉਹ ਸਾਡੇ ਦੋਨਾਂ ਦੇ।
ਇਹ ਇਹ ਕਾਫੀ ਟਾਈਮ ਚੱਲੇਗਾ ਨਾ?
ਅੱਛਾ ਜੀ, ਦੋਨਾਂ ਦਾ
ਇਹ ਬਹੁਤ ਟਾਈਮ ਚੱਲੇਗਾ।
ਹੈਂ?
ਆ ਬਹੁਤ ਟਾਈਮ
ਇਹ ਬਹੁਤ ਜ਼ਿਆਦਾ ਟਾਈਮ ਚੱਲੇਗਾ।
ਅੱਛਾ,
ਆ ਉਸ ਤੋਂ ਵੀ ਜ਼ਿਆਦਾ ਚੱਲੇਗਾ।
ਮੇਰੇ ਪਸੰਦ।
ਆਹ ਵਾਲਾ ਹੈ।
ਅੱਛਾ ਜੀ, ਦੋਨਾਂ ਦਾ ਬਹੁਤ ਟਾਈਮ ਚੱਲੂਗਾ। ਫਿਰ ਇਹਦੇ ਵਿੱਚ ਰੰਗ ਬਰੰਗੀਆਂ ਨਿਕਲਣਗੀਆਂ। ਆ ਦੇਖੋ, ਰੰਗ ਬਰੰਗੀਆਂ।
ਕੀ ਰੰਗ ਬਰੰਗੀਆਂ। ਹਾਂਜੀ, ਤੁਸੀਂ ਵਿਖਾਓ ਕੀ ਕਹਿੰਦੇ ਹੋ।
ਇੱਕ ਆ ਮੇਰਾ, ਇੱਕ ਮੇਰਾ ਸ਼ਿਕਾਇਤ।
ਮੈਂ ਉਹ ਨਿੱਕੇ ਆਲੂ ਬੰਬ ਮੈਂ ਚੱਲੂੰਗਾ।
ਇੱਕ ਮਿੰਟ, ਆ ਦੇਖੋ, ਮੈਂ ਇੱਕ ਚੇਲਾ
ਹਾਂਜੀ, ਹਾਂ, ਮੇਰੀ ਕੀਰਤ ਕੋ ਸ਼ੇਰ ਵੇਖ ਲਓ ਜੀ। ਹਾਂਜੀ, ਤੁਸੀਂ ਦੱਸੋ ਸਰਦਾਰ ਜੀ।
ਆ ਦੇਖੋ, ਇਹ ਹੈ ਬੁਲਟ ਬੰਬ।
ਕਿਹੜਾ?
ਬੁਲਟ ਬੰਬ।
ਇਹ ਬੁਲਟੰਗ ਪਟਾਕਾ ਮਾਰਦਾ।
ਇਹ ਆਲੂ ਬੰਬ ਨਾਲੋਂ ਵੀ ਜ਼ਿਆਦਾ ਤਗੜਾ ਹੁੰਦਾ।
ਚੱਲ ਠੀਕ ਹੈ ਫਿਰ, ਹੁਣ ਮੇਰੀ ਗੱਲ ਸੁਣ, ਕਹਿ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਹਾਂਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਫੋਲੋ ਕਰ ਦਿਓ ਪਲੀਜ਼।
ਫੋਲੋ ਫੇਸਬੁੱਕ ਪੇਜ ਆ ਕਿ ਮੇਰਾ ਰੀਪੂ ਚੀਮਾ,
ਫੇਸਬੁੱਕ ਤੇ, ਫੇਸਬੁੱਕ ਤੇ
ਰੀਪੂ ਚੀਮਾ ਕਿ ਮੇਰਾ ਪੇਜ ਆ, ਤੂੰ ਦੱਸ ਤਾਂ।
ਰੀਪੂ ਚੀਮਾ।
ਕੀਰਤ, ਤੂੰ ਕਹੀਂ ਕਹਿ ਵੀ ਉਹ ਸਬਸਕ੍ਰਾਈਬ ਕਰ ਦਿਓ ਚੈਨਲ, ਕਹਿ ਚੈਨਲ ਸਬਸਕ੍ਰਾਈਬ ਕਰ ਦਿਓ।
ਹੈ। ਚੈਨਲ ਸਬਸਕ੍ਰਾਈਬ ਕਰ ਦਿਓ।
ਕੀ ਕਰ ਦੋ?
ਚੈਨਲ ਸਬਸਕ੍ਰਾਈਬ,
ਚਲੋ ਹੈਂ,
ਛੇਲ ਬਟਨ ਨੀਚੇ ਕਰ ਦਿਓ। ਛੇਲ ਬਟਨ ਨੀਚੇ।
ਠੀਕ ਹੈ, ਚਲੋ ਠੀਕ ਹੈ ਜੀ, ਠੀਕ ਹੈ। ਜਵਾਕਾਂ ਦੇ ਪਟਾਕੇ ਵਿਖਾਉਣੇ ਸੀਗੇ, ਕਹਿੰਦੇ ਸਾਡੇ ਪਟਾਕੇ ਦਿਖਾਓ, ਤੇ ਆਪਾਂ ਦਿਖਾਤੇ। ਠੀਕ ਹੈ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਤੇ ਫੇਸਬੁੱਕ 'ਤੇ ਰੀਪੂ ਚੀਮੇ ਦੇ ਨਾਂ 'ਤੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਠੀਕ ਹੈ ਜੀ, ਤੇ ਆਪਾਂ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ, ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਤਦ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਪਿਆਰ ਭਰੀ ਸ਼ੁਕਰੀਆ ਜੀ।